पहला बंदा है जिसने डरे बगैर आर्टिकल लिखा बोले मैं लिखूंगा हेल्पलाइन पटियाला उन्होंने डरे बगैर पोस्ट पाई और एक मेरा ब्रदर है जिसमें मैं प्राकन लिया उसने मेरा नाम खा लेकर मैं एक कोई पॉलिटिकल इशू नहीं है जी पॉलिटिकल नहीं है एक जनता की लड़ाई है और मैं तुम सारे एक चीज कहूंगी जेडी भी लड़ाई आज तो बाद में अपने आप को कहना मैं झांसी की रानी हूँ पंजाब ले लड़ूंगी

ਸਾਨੂੰ ਇੱਕ ਜਸਟਿਸ ਦਵਾਣਾ ਜ਼ਰੂਰੀ ਹੈ ਭਾਈ ਇੱਕ ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ ਐਫ ਆਈ ਆਰ ਦਿੱਤੀ ਹੈ ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਕਿਹੜੇ ਸਸਪੈਂਡ ਹੋਏ ਕਿਹਨਾਂ ਦਾ ਨਾਮ ਹੈ ਐਸ ਐਸ ਪੀ ਸਾਹਿਬ ਮੀਡੀਆ ਚਾਕੇ ਬੋਲੋ ਅਜੇ ਤੱਕ ਡਰਦੇ ਕਿਉਂ ਪਿਓ 12 ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਕਿ ਤੁਸੀਂ ਪੰਜਾਬ ਨੂੰ ਕਿੱਡਾ ਸਮਾ ਲੋਗੇ ਪਟਿਆਲਾ ਦੇ ਰੁੱਖਾ ਕਿੱਡਾ ਕਰੋਗੇ ਮੈਂ ਜੀ ਸੀ ਦਾ ਜੀ ਬੋਲਿਆ ਸਾਨੂੰ ਗਿਆ ਮਗਰ ਅਜੇ ਸਾਨੂੰ ਜਦੋਂ ਐਸਐਸਪੀ ਸਾਹਿਬ ਮੀਡੀਆ ਦੇ ਦਰਸ਼ਕਾਂ ਦੇ ਪਰਚੇ ਨਾ ਤਾਂ ਸੀ ਦੱਸ ਸਕਦੇ ਕੀ ਹੈ ਮੈਡਮ ਐਸਐਸਪੀ ਜੀ ਹੁਣ ਪੱਕਾ ਮੋੜ ਚਾਹੂਗੀ ਜਦੋਂ ਨਹੀਂ ਜੀ ਪੱਕਾ ਮੋੜਾ ਸਾਨੂੰ ਜਦ ਤੱਕ ਸੀਬੀਆਈ ਇਨਕੁਆਇਰੀ ਮਾਰਕ ਨਹੀਂ ਕਰਨਗੇ ਐਸਐਸਪੀ ਸਾਹਿਬ ਦਾ ਐਸਐਸਪੀ ਸਾਹਿਬ ਨੇ ਕੋਈ ਵਾਕ ਨਹੀਂ ਕਹੀ ਵਜੇ ਐਫਆਈਆਰ ਨਹੀਂ ਹੋ ਵੀ ਸਾਨੂੰ ਤੰਗ ਕਰਕੇ ਕਰਦੇ ਕਿੱਡੀ ਸੀ ਮੈਡਮ ਤਾਂ ਮੈਂ ਸੱਜਿਆ ਬਾਤ ਕਰਦੀ ਆ ਉਹ ਇੱਕ ਹੋਰ ਐਨਰਜੀ ਪਟਿਆਲੇ ਲਈ ਹੈ ਸ੍ਰੀ ਇਹ ਡਾਟਾ ਹੋਏਗਾ ਇਸ ਬਾਰੇ ਜੇ ਸਾਨੂੰ ਕੋਈ ਕਮੈਂਟ ਨਹੀਂ ਮੈਨੂੰ ਇਸ ਸਿਸਟਮ ਤੇ ਪਰੋਸਾਈ ਨਹੀਂ ਹੈ ਜਿਹੜੀ ਪੰਜਾਬ ਸਟੇਟ ਦਾ ਸਿਸਟਮ ਹੈ ਇਹ ਇਨਕੁਆਰੀ ਸੀਬੀਆਈ ਜਾਣੀ ਚਾਹੀਦੀ ਹੈ ਇਹ ਕਿਸੇ ਤੇ ਕੋਸ਼ਨ ਰੇਜ਼ ਨਹੀਂ ਕਰਦੀ ਮਗਰ ਮੇਰੀ ਸੀਬੀਆਈ ਇਨਕੁਆਰੀ ਹੋਣੀ ਚਾਹੀਦੀ ਹੈ ਅਗਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ ਸੀਬੀਆਈ ਜਾਣੀ ਚਾਹੀਦੀ ਹੈ ਮਾਮਾ ਮਾਨਿਕਾ ਹੋਰ ਅੱਲ ਰਾਤ ਡੀਸੀ ਨਾਲ ਲੇਟ ਨਹੀਂ ਤੱਕ ਥੋੜੀ ਮਿੰਟ ਜੀ ਹੋਈ ਸਾਰਾ ਮੈਂ ਉਹਨਾਂ ਨੂੰ ਆਪਣੇ ਪੁਆਇੰਟ ਜੇ ਦਿੱਤਾ ਸੀ ਮੈਂ ਕਹਾਂ ਸੀ ਉਹ ਮੈਨੂੰ ਰਿਕੁਐਸਟ ਕਰ ਰਹੇ ਸੀ ਮੋਰਚਾ ਨਾ ਹੋਏ ਤੁਸੀਂ ਮਨਾ ਕਰ ਦਿਓ ਮੈਂ ਕਿਹਾ ਜੀ ਨਹੀਂ ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ ਇਹ ਪੂਰੇ ਪੰਜਾਬ ਦਾ ਹੈ ਇਹ ਮੁੱਦਾ ਮੇਰਾ ਨਹੀਂ ਹੈ ਪੂਰੇ ਪੰਜਾਬ ਦਾ ਕਿਉਂਕਿ ਇਹ 4 ਗੁੰਡੇ ਅੱਜ ਨਹੀਂ ਕੱਟੇ ਤਾਂ ਇੱਧਰ ਤੇ 20 ਗੁੰਡੇ ਪੈਦਾ ਹੋ ਜਾਣਗੇ ਅਗਰ ਇਹ 4 ਗੁੰਡਿਆਂ ਨੂੰ ਕੱਢਾਂਗੇ ਤਾਂ 20 ਘੱਟ ਹੋਣਗੇ ਸਰ ਜੀ ਬਹੁਤ-ਬਹੁਤ ਥੈਂਕ ਯੂ ਜੀ ਜੇ ਸਾਹ ਮੈਨੂੰ ਕੋਈ ਨਹੀਂ ਚਾਹੀਦੀ ਮੈਂ ਕਿਸੇ politick party ਨਾਲ ਨਹੀਂ ਆ ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਹਿੰਦੀ I will not give stage to any political party ਇਹ ਇੱਕ ਨਾਗਰਿਕ ਦਾ ਮੁੱਦਾ ਹੈ ਇਹ ਇੱਕ ਇਨਸਾਨੀਅਤ ਦਾ ਮੁੱਦਾ ਹੈ politick ਮੁੱਦਾ ਨਹੀਂ ਹੈ ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ ਉਹਦੇ ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ ਉਹਦੇ ਬੇਸਿਸ ਤੇ ਅਸੀਂ 69 ਨੰਬਰ ਐਫ ਆਈ ਆਰ ਸਿਵਲ ਲਾਈਨ ਚ ਦਰਜ ਕੀਤੀ ਜਿਹਦੇ ਵਿੱਚ ਇਨਸਪੈਕਟਰ ਰੋਨੀ ਸਿੰਘ ਇਨਸਪੈਕਟਰ ਸ਼ਮਿੰਦਰ ਇਨਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇਨਸਪੈਕਟਰ ਹੈਰੀ ਬੋਪਰਾਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ ਉਹ ਸਾਰੇ ਵਿੱਚ ਐਡ ਕੀਤੇ ਗਏ ਨੇ ਸੋ ਜਿਹੜੀ ਐਫ ਆਈ ਆਰ ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ ਜਿਵੇਂ ਪਹਿਲਾਂ ਦੱਸਿਆ ਕਿ ਕੀਤੀ ਗਈ ਸੋ ਉਹਦੇ ਵਿੱਚ ਐਸ ਆਈ ਟੀ ਬਣਾ ਦਿੱਤੀ ਗਈ ਹੈ ਐਸ ਆਈ ਟੀ ਜਿਹੜੀ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਨੇ ਆਰਡਰ ਕੀਤੇ ਨੇ ਉਹਦੇ ਵਿੱਚ ਏ ਡੀ ਜੀ ਪੀ ਐਸ ਪੀ ਐਸ ਪਰਮਾਰਸਰ ਨੇ ਨਾਲ ਐਸ ਐਸ ਪੀ ਹੁਸ਼ਿਆਰਪੁਰ ਨੇ ਤੇ ਐਸ ਪੀ ਮਨਪ੍ਰੀਤ ਹੈ ਜਿਹੜੇ ਮੋਹਾਲੀ ਪੋਸ ਸੋ ਇਹ ਸੈਟੂਨ ਇਹਦੇ ਵਿੱਚ ਅੱਗੇ ਤਫ਼ਤੀਸ਼ ਕਰੂਗੀ ਇਨ ਐਡੀਸ਼ਨ ਜਿਹੜੇ ਬੰਦੇ ਐਫ ਆਈ ਆਰ ਚ ਨਾਮਿਨੇਟ ਹੋਏ ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ ਟਰਾਂਸਫਰ ਆਰਡਰ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ ਐਫ ਆਈ ਆਰ ਦਰਜ ਕੀਤੀ ਜਾਵੇ ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ ਸੋ ਐਫ ਆਈ ਆਰ ਦਰਜ ਕਰ ਲਈ ਗਈ ਹੈ ਜਿਹੜੇ ਇਹਨਾਂ ਨੇ ਬੰਦੇ ਲਿਖਾਇ ਸੀ ਸਾਰਿਆਂ ਨੂੰ ਨਾਮਿਨੇਟ ਕਰ ਲਿਆ ਗਿਆ ਹੈ ਜਿਹੜੀ ਅਗਲੀ ਤਫ਼ਤੀਸ਼ ਉਹ ਸਿਟ ਵੱਲੋਂ ਕੀਤੀ ਸਰ ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਬਾਰ-ਬਾਰ ਮੰਗ ਕਰ ਰਹੀ ਹੈ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਹਜੇ ਵੀ ਕੋਈ ਕਮੀ ਰਹਿੰਦੀ ਹੈ ਲਗ ਰਹੀ ਨਹੀਂ ਜਿਹੜੀ ਹੈ ਇਹਨਾਂ ਦੀਆਂ ਦੇਖੋ ਪਹਿਲਾ ਸੀਗਾ ਕਿ ਐਫਆਈਆਰ ਉਹਨਾਂ ਦੇ ਬਿਆਨ ਤੇ ਕੀਤੀ ਜਾਵੇ ਉਹ ਹੋ ਗਈ ਸੀਨੀਅਰ ਆਫੀਸਰ ਤੇ ਲੈਵਲ ਦੀ ਸਿਟ ਮੰਗੀ ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫ਼ਤੀਸ਼ ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ ਸਾਰੇ ਸਸਪੈਂਡਡ ਨੇ ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ ਇਨ ਐਡੀਸ਼ਨ ਇਹਨਾਂ ਨੇ ਖੱਤਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਸੋ ਉਹ ਵੀ ਇਹਨਾਂ ਨੂੰ 2 PS ਉਹ ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇਗੇ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨੂੰ ਦੇਖੋ ਉਹ ਸਿੱਟ ਨਹੀਂ ਕਰਨੀ ਹੈ ਤਫਤੀਸ਼ ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਉਸੇ ਤਾਊਗੀ ਆਪਣੀ ਤਫਤੀਸ਼ ਸ਼ੁਰੂ ਕਰੇਗੀ ਉਸ ਤੋਂ ਬਾਅਦ ਸਰ ਕੋ ਟਾਈਮ ਬౌੰਡ ਕੀਤੀ ਜੀ ਇਨਕੁਆਇਰੀ ਦਾ ਕਿ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ ਉਹ ਅਸੀਂ 45 ਦਿਨ ਦੀ ਟਾਈਮ ਬౌੰਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਇਰੀ ਹੋਣੀ ਹੈ ਉਹਦਾ ਡਿਸੀਜਨ 45 ਡੇਸ ਚ ਹੋ ਜੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ ਪੀਸਫੁਲ ਪ੍ਰੋਟੈਸਟ